ਜਿੱਦੇ ਤੇਰੀਆਂ ਬੋਦੀਆਂ ਜਾਂ ਪੱਟੀਆਂ ਨਾ, ਉਦੋਂ ਤੈਨੂੰ ਪਤਾ ਲੱਗੂ।
ਬਹਿ ਜਾ ਇੱਥੇ, ਲੈ ਕੇ ਆਉਣਾ ਮੈਂ।
ਇੱਥੇ ਮੰਜੇ ਤੇ ਆ ਜਾ ਬਾਈ।
ਕਿਉਂ, ਇੱਥੇ ਕੀ ਤੇਰੇ ਕੰਡੇ ਚੁੱਭਦੇ ਨੇ?
ਪਹਿਲਾਂ ਉਹਦਾ ਫਾਹਾ ਵੱਢਿਆ ਤੂੰ।
ਲੈ ਡੱਫ ਲੈ।
ਯਾਰ ਬਾਈ, ਇਹ ਕੋਈ ਤਰੀਕਾ ਯਾਰ ਰੋਟੀ ਫੜਾਉਣ ਦਾ? ਯਾਰ ਐ ਸਿੱਟਦਾਗਾ ਰਿਜ਼ਕ ਆ ਯਾਰ ਇਹ ਰੱਬ ਨੇ ਦਿੱਤਾ, ਸਤਿਕਾਰ ਕਰ ਯਾਰ ਇਹਦਾ ਮਾੜਾ ਮੋਟਾ। ਕੱਲ ਨੂੰ ਤੇਰੇ ਜਵਾਕ ਖੜੇ ਦੇਖੀ ਜਾਂਦੇ ਨੇਗੇ, ਜਿਵੇਂ ਤੁਸੀਂ ਮੇਰੇ ਨਾਲ ਕਰਦੇ ਹੋ ਤੁਹਾਡੇ ਨਾਲ ਕਰਨਗੇ ਉਹ। ਮਾੜਾ ਮੋਟਾ ਪਿਆਰ ਸਤਿਕਾਰ ਵਾਲਾ ਤਾਂ ਤੇਰੇ ਕੋਲੇ ਕੰਮ ਹੀ ਨਹੀਂ ਹੈਗਾ।
ਸਤਕਾਰ ਨੂੰ ਮੈਂ ਕਿਤੇ ਤੇਰੇ ਮੂੰਹ 'ਚ ਨਾ ਬੁਰਕੀਆਂ ਤੋੜ ਤੋੜ ਪਾ ਦਾਂ।
ਨਾਲੇ ਐਂ ਕਹਿਣਾ ਮੈਂ ਗੰਡਾ ਪਿਆ ਹੈਗਾ।
ਖੜ ਜਾ, ਗੰਡਿਆਂ ਦੀਆਂ ਭੂਕਾਂ ਵੱਢਣ ਵਾਲੀਆਂ ਨੇ।
ਆਪ ਤਾਂ ਤੁਸੀਂ ਤੜਕੇ ਲਾ ਲਾ ਖਾਂਦੇ ਹੋ।
ਉਹ ਉਰੇ ਆ, ਖੜਾ ਹੋ।
ਕੀ ਗੱਲ ਆ ਵੱਡੇ ਬਾਈ?
ਆ ਜਾ ਇੱਧਰ ਆ ਜਾ, ਜਾ ਭੱਜ ਜਾ ਓਏ ਸਾਡੇ ਘਰੋਂ।
ਮੂੰਹ ਨਾ ਦਿਖਾਈ ਤੂੰ ਆਪਦਾ।
ਯਾਰ ਐਂ ਕਿਉਂ ਕਰਦੇ ਹੋ ਯਾਰ ਬਾਈ? ਜੇ ਮਾਂ ਪਿਓ ਸਿਰ ਤੇ ਨਹੀਂ ਹੈਗੇ ਯਾਰ, ਤੁਸੀਂ ਮੈਨੂੰ ਐਂ ਧੱਕੇ ਦਿੰਦੇ ਹੋਗੇ। ਇਹ ਤਾਂ ਬਾਈ ਮੰਨਿਆ ਬਗਾਨੇ ਘਰੋਂ ਹੈਗੀ, ਤੂੰ ਤਾਂ ਮੇਰਾ ਆਪਣਾ ਯਾਰ। ਕਹੇ ਜੇ ਹੋ ਗਏ ਖੂਨ ਦੇ ਰਿਸ਼ਤੇ ਬਾਈ, ਜਦੋਂ ਲੋੜ ਹੁੰਦੀ ਉਦੋਂ ਬਦਲ ਜਾਂਦੇ ਨੇਗੇ।
ਵਾਲੀਆਂ ਮੱਤਾਂ ਆਈਆਂ ਨਾ ਦੇ, ਚੱਲ ਚੱਲ ਇਹਨੂੰ ਘਰੋਂ ਕੱਢ ਬਾਹਰ।
ਆਓ ਇੱਥੋਂ।
ਯਾਰ ਮੈਂ ਕਿਹਾ ਮੇਰਾ ਕੀ ਹਿੱਸਾ ਨਹੀਂ ਹੈਗਾ ਯਾਰ ਘਰੇ ਇਹਦੇ ਚ?
ਚੱਲ ਚੱਲ ਹਿੱਸਾ ਕਿਉਂ ਨਹੀਂ ਹੈਗਾ, ਚੱਲ ਚੱਲ
ਕੋਈ ਰਿਸ਼ਤਾ ਨਹੀਂ ਹੈਗਾ ਇੱਥੇ ਤੇਰਾ।
ਕਿਉਂ
ਆ ਭੱਜ ਜਾ ਇੱਥੋਂ,
ਚੱਲ ਚੱਲ।
ਐ ਯਾਰ ਮੇਰੀ ਮਾਂ ਨੂੰ ਐਂ।
ਚੱਲ।
ਛੇ ਮਹੀਨਿਆਂ ਬਾਅਦ ਵਿਜੀਲੈਂਸ 'ਚ ਭਰਤੀ ਹੋਣ ਮਗਰੋਂ।
ਆ ਦੇਖਿਆ ਦੇਵਰ ਜੀ, ਤਾਲੂਏ ਤੱਕ ਤੇਲ ਵਗ ਗਿਆ, ਵਧੀਆ ਲੱਗ ਗਿਆ।
ਤੇਲ ਤਾਂ ਲੱਗ ਗਿਆ, ਉਹ ਤਾਂ ਕਹਿੰਦੀ ਮੈਂ ਤੇਰੀਆਂ ਬੋਦੀਆਂ ਪੱਟ ਦੂੰ, ਹੁਣ ਤਾਲੂਏ ਤੱਕ ਤੇਲ ਲੱਗ ਗਿਆ। ਨਾਲੇ ਹੋਰ
ਆ ਬਾਈ ਰੋਟੀ ਖਾ ਲੋ, ਨਾਲ ਗੰਡਾ ਤੇ ਖੀਰਾ ਕੱਟ ਕੇ ਲਿਆਇਆ।
ਧਰ ਦੇ ਵਾ ਤੂੰ ਨਾ। ਉਹ ਤਾਂ ਕਹਿੰਦੀ ਮੈਂ ਗੰਢਿਆਂ ਦੀਆਂ ਭੂਕਾਂ ਵੱਢਣ ਵਾਲੀਆਂ ਨੇਗੀਆਂ, ਹੁਣ ਗੰਢੇ ਤੇ ਖੀਰਾ ਚੱਕ ਲਿਆ ਤੂੰ।
ਉਹ ਤਾਂ ਊਂ ਬੋਲਿਆ ਗਿਆ ਸੀ ਬਾਈ।
ਊਂ ਕਾਹਨੂੰ ਬੋਲਿਆ ਗਿਆ ਸੀਗਾ? ਹੁਣ ਪਤਾ ਵੀ ਭੈਣਾ ਲੱਖ ਰੁਪਈਆ ਡਿੱਗਦਾ ਹੈਗਾ।
ਉਹ ਸਿਓ ਤੇ ਕੇਲੇ ਵੀ ਲੈ ਕੇ ਆਇਆਗਾ।
ਸੇਓ ਤੇ ਕੇਲੇ, ਸੇਓ ਤੇ ਕੇਲੇ ਵੀ ਮੇਰੇ ਰੁਪਈਏ ਦੀ ਨੇ, ਪੱਲਿਓਂ ਲਿਆਉਣੇ ਹੋ ਤੁਸੀਂ।
ਆ ਫੋਨ ਵੱਜੀ ਜਾਂਦਾ ਬਾਈ ਤੁਹਾਡਾ।
ਕੋਈ ਨਹੀਂ, ਮੈਂ ਚੱਕ ਲੂੰਗਾ ਫੋਨ। ਹੁਣ ਤਾਂ ਭੈਣੇ ਆਏ ਆਲੇ ਦੁਆਲੇ ਚੰਬੜਦੇ ਨੇ ਜਿਵੇਂ ਗੁੜ ਤੇ ਮੱਖੀਆਂ ਚੰਬੜਦੀਆਂ ਹੁੰਦੀਆਂ ਨੇ।
ਉਹ ਮੈਂ ਪਾ ਦਿੰਦਾ ਬਾਈ ਤੋੜ ਕੇ ਬੁਰਕੀ ਮੂੰਹ 'ਚ।
ਉਹ ਤਾਂ ਕਹਿਣਗੇ ਮੈਂ ਤੇਰੇ ਉਹ ਨਾ ਕਰਦਾ ਕਿਤੇ ਤੋੜ ਤੋੜ ਬੁਰਕੀਆਂ ਨਾ ਪਾ ਦਾਂ।
ਆ ਤੇਲ ਫੜਾ ਦੋ, ਮੈਂ ਮਲ ਦਿੰਦਾ ਲੱਤਾਂ ਤੇ ਇੱਧਰ।
ਮਾਲ ਦਿਨਾ ਤੇ ਚੁੱਪ ਕਰ ਜਾਓ, ਫੁੱਫੜ ਦਾ ਫੋਨ ਆਗਾ, ਚੁੱਪ ਕਰ ਜਾਓ। ਹੈਲੋ ਫੁੱਫੜ ਜੀ, ਸਤਿ ਸ੍ਰੀ ਅਕਾਲ ਜੀ। ਫੁੱਫੜ ਜੀ ਹਾਂ, ਨਹੀਂ ਨਹੀਂ ਫੁੱਫੜ ਜੀ, ਤ- ਜੇ ਤੁਸੀਂ ਨਾ ਹੁੰਦੇ ਫਿਰ ਮੇਰਾ ਕਿੱਥੇ ਨਿਰਵਾਹ ਹੋਣਾ ਸੀ ਫੁੱਫੜ ਜੀ। ਨਾ ਨਾ ਠੀਕ ਹੈ ਫੁੱਫੜ ਜੀ, ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ, ਹਾਂ ਜੀ ਹਾਂ, ਤੁਸੀਂ ਮੈਨੂੰ ਛੇ ਮਹੀਨੇ ਆਪਦੇ ਘਰੇ ਰੱਖਿਆ ਜੀ। ਫੁੱਫੜ ਮੈਂ ਤੁਹਾਡਾ ਅਹਿਸਾਨ ਨਹੀਂ ਭੁੱਲਦਾ ਜੀ, ਜ਼ਿੰਦਗੀ ਭਰ ਨਹੀਂ ਭੁੱਲਦਾ ਜੀ। ਰਿਸ਼ਤਾ ਕਹਿੰਦੇ ਫੁੱਫੜ ਜੀ, ਦੇਖ ਲਓ ਜੀ। ਅੱਛਾ, ਕੁੜੀ ਪੂਰੀ ਸੋਹਣੀ ਸੁਨੱਖੀ ਹੈ ਜੀ, ਹੈਂ ਜੀ। ਕੋਈ ਨਹੀਂ, ਸੋਹਣੀ ਸੁਨੱਖੀ ਹੋਵੇ, ਕੋਈ ਆਗਿਆਕਾਰ ਵੀ ਹੋਵੇ ਜੀ। ਹਾਂ ਜੀ ਹਾਂ, ਘਰੇ ਆਇਆ ਗਿਆ ਦੀ ਜਿਵੇਂ ਤੁਸੀਂ ਆਉਣੇ ਹੋ ਜੀ, ਹੋਰ ਰਿਸ਼ਤੇਦਾਰ ਆਉਂਦੇ, ਇੱਜ਼ਤ ਕਰੇ ਜੀ ਵਧੀਆ। ਹਾਂ ਜੀ ਹਾਂ, ਠੀਕ ਹੈ ਜੀ। ਫੁੱਫੜ ਜੀ ਮੈਂ ਇੱਕ ਮਿੰਟ ਤੁਹਾਨੂੰ ਫੇਰ ਕਰਦਾ ਘੰਟੇ ਨੂੰ ਕੋਈ ਗੱਲ। ਹਾਂ ਜੀ ਹਾਂ। ਤੁਸੀਂ ਕਿਵੇਂ ਝਾਕਦੇ? ਮੈਂ ਭੈਣ ਦੇ ਛੱਤਰ ਮਾਰੂੰ ਚੱਕ ਕੇ ਇੱਥੋਂ। ਇਹ ਜਨਾਨੇ।